ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹੜੀਆਂ ਧੀਆਂ ਭੈਣਾਂ ਨੂੰ ਸਹੁਰੇ ਤੰਗ ਕਰਦੇ ਨੇ, ਸੁਣਵਾਈ ਨਹੀਂ ਹੁੰਦੀ ਤੇ ਰੁਲਦੀਆਂ ਫਿਰਦੀਆਂ ਥਾਣਿਆਂ ਕਚਹਿਰੀਆਂ 'ਚ, ਸਹੁਰੇ ਵੀ ਉਹਨਾਂ ਦੇ ਅਤਿਆਚਾਰ ਕਰਨ ਤੋਂ ਬਾਅਦ ਸਰੇਆਮ ਮੁਜਰਮ ਹੋਣ ਦੇ ਬਾਵਜੂਦ ਵੀ ਪੁਲਿਸ ਕੋਲ ਇਨਸਾਫ ਨਹੀਂ ਲੈ ਸਕਦੀਆਂ, ਕੱਲੀਆਂ ਤੁਰੀਆਂ ਫਿਰਦੀਆਂ, ਵਿਚਾਰਿਆਂ ਦੇ ਨਾਲ ਕੋਈ ਨਹੀਂ ਤੁਰਦਾ। ਤੇ ਹਰਾਮਜ਼ਾਦੇ ਉਹ ਲੋਕ ਆ ਜਿਹੜੇ ਪੈਸੇ ਲੈ ਕੇ ਦੂਜੇ ਬੰਨਿਓ ਗੁਨਾਹਗਾਰ ਬੰਦੇ ਜਿਹੜੇ ਉਹਨਾਂ ਦਾ ਸਾਥ ਦਿੰਦੇ ਆ ਤੇ ਜਿਹੜੀਆਂ ਰੁਲਦੀਆਂ ਫਿਰਦੀਆਂ ਬੱਚੇ ਚੁੱਕ ਕੇ ਗੋਦੀ 'ਚ ਉਹਨਾਂ ਦਾ ਸਾਥ ਨਹੀਂ ਦਿੰਦੇ। ਕੀ ਗੱਲ, ਉਹਨਾਂ ਬੰਦਿਆਂ ਦੇ ਘਰ 'ਚ ਧੀਆਂ ਨਹੀਂ? ਮੇਰੇ ਹਿਸਾਬ ਨਾਲ ਹਰ ਇੱਕ ਦੇ ਘਰ ਧੀ ਹੁੰਦੀ ਆ ਤੇ ਦੇਣੀਆਂ ਲੈਣੀਆਂ ਅਗਾੜੀ ਆਉਣੀਆਂ, ਭਾਵੇਂ ਕੋਈ ਪੁਲਿਸ ਮੁਲਾਜ਼ਮ ਆ, ਭਾਵੇਂ ਕੋਈ ਅਫਸਰ ਆ ਤੇ ਭਾਵੇਂ ਕੋਈ ਜੱਜ ਵਾ ਤੇ ਭਾਵੇਂ ਕੋਈ ਐਮਸੀ ਆ ਤੇ ਭਾਵੇਂ ਕੋਈ ਕਹਿੰਦਾ ਕਹਾਉਂਦਾ ਬੰਦਾ, ਭਾਵੇਂ ਕੋਈ ਪੱਤਰਕਾਰ ਵੀ ਆ, ਜਿਹੜਾ ਹੱਕ ਸੱਚ ਦੀ ਗੱਲ ਨਹੀਂ ਕਰਦਾ ਉਹਦੇ ਕੀੜੇ ਪੈਣੇ ਹਰਾਮਜ਼ਾਦੇ ਕੁੱਤੇ ਬੰਦੇ ਦੇ।
ਵਾਹ।
ਤੇ ਮੈਂ ਇਸ ਕਰਕੇ ਕਰਦਾ, ਸਤਿੰਦਰ ਕੌਰ ਸਾਡੀ ਧੀ ਆ ਰਣਜੀਤ ਐਵੀਨਿਊ ਬਟਾਲੇ ਤੋਂ, ਅੱਜ ਸਾਡੇ ਕੋਲ ਪਹੁੰਚੀ ਦੋ ਮਹੀਨੇ ਤੋਂ ਬਾਅਦ। ਅੱਜ ਥਾਣੇ ਗਏ ਆ, ਸਾਡੇ ਸਤਿਕਾਰਯੋਗ ਡੀਐਸਪੀ ਸੰਜੀਵ ਕੁਮਾਰ ਜੀ ਕੋਲ ਕੇਸ ਸੀ, ਉੱਥੇ ਜਾ ਕੇ ਅੱਜ ਉਹਨਾਂ ਨਾਲ ਗੱਲ ਕੀਤੀ, ਉਹਨਾਂ ਪਰਿਵਾਰ ਨਾਲ ਗੱਲ ਕੀਤੀ। ਤਿੰਨ ਤਰੀਕ ਦਾ ਟਾਈਮ ਉਹਨਾਂ ਲੈ ਲਿਆ। ਜੇ ਤਿੰਨ ਤਰੀਕ ਨੂੰ ਉਹ ਨਹੀਂ ਆਉਂਦੇ ਤੇ ਕਾਰਵਾਈ ਠੋਕ ਕੇ ਜਥੇਬੰਦੀਆਂ ਕਰਾਉਣਗੀਆਂ, ਪਰਚਾ ਕਰਾਉਣਗੀਆਂ, ਨਾ ਜ਼ਮਾਨਤ ਹੋਣ ਦੇਵਾਂਗੇ ਬਾਹਰੋਂ ਬਾਹਰ।
ਰਾਮ ਰਾਮ ਰਾਮ।
ਸਾਡੇ ਕੋਲ ਸਾਰੀਆਂ ਕੁੰਡੀਆਂ ਹੁੰਦੀਆਂ ਕਿ ਕਿੱਦਾਂ ਹੀ ਬਿਆਨ ਲਿਖਾਉਣੇ ਆ, ਵਕੀਲ ਸਾਡੇ ਆਪਣੇ ਹੁੰਦੇ ਆ, ਬਿਆਨ ਉਸ ਹਿਸਾਬ ਨਾਲ ਲਿਖਾਵਾਂਗੇ ਕਿ ਬਾਹਰੋਂ ਬਾਹਰ ਜ਼ਮਾਨਤ ਨਹੀਂ ਹੋਣ ਦਿੰਦੇ, ਆਪਣਾ ਜਿਹੜਾ ਝਾਂਜਾ ਕੱਢ ਦਿਓ। ਇਹ ਕੋਈ ਟਿਸ਼ੂ ਪੇਪਰ ਨਹੀਂ ਆ ਕਿ ਤੁਸੀਂ ਧੀ ਦੇ ਬੱਚੇ ਦੋ ਦੋ ਜਵਾਕ ਜੰਮ ਕੇ ਮੁੜ ਕੇ ਤੁਸੀਂ ਘਰੋਂ ਕੱਢ ਦਿੰਦੇ ਜਿਵੇਂ ਜਾ ਜਾ ਤੇਰਾ ਘਰ ਤੈਨੂੰ ਵੜਨ ਨਹੀਂ ਦੇਣਾ ਤੇ ਉਹਦੇ ਤੇ ਅਤਿਆਚਾਰ ਕਰਦੇ ਹੋ। ਬੇਨਤੀ ਇੱਕੋ ਕਰਦਾ, ਬਟਾਲੇ ਦਾ ਕੇਸ ਹੈ। ਉਸ ਤੋਂ ਬਾਅਦ ਉਹਨਾਂ ਨੇ ਉਲਟ ਵੂਮਨ ਸੈੱਲ 'ਚ ਦਰਖਾਸਤ ਦੇ ਦਿੱਤੀ। ਉੱਥੇ ਸਾਡਾ ਵੀਰ ਗੱਜਣ ਸਿੰਘ ਹੈ ਮੈਡਮ ਮੱਲੀ ਕੋਲ, ਉਹਨਾਂ ਕੋਲ ਦਿੱਤਾ ਵੀ ਸਾਨੂੰ ਬੇਟਾ ਜਿਹੜੀ ਚੋਰੀ ਲੈ ਕੇ ਚੁੱਕ ਕੇ। ਮੈਂ ਤੁਹਾਨੂੰ ਗੱਲ ਕਹਿਣਾ, ਬੇਟਾ ਤੁਹਾਡਾ ਕਿੱਦਾਂ ਲੈ ਗਈ? ਰਾਤ ਤੁਸੀਂ ਕੁੱਟਮਾਰ ਕਰਕੇ ਉਹਨੂੰ ਘਰੋਂ ਕੱਢਿਆ ਸਮੇਤ ਬੱਚੀ ਤੇ ਬੱਚੇ ਦੇ, ਗੋਦ 'ਚ ਉਹਦੇ ਬੱਚੀ ਹੈ। ਉਹਨੇ ਦਰਖਾਸਤ ਦਿੱਤੀ ਛੱਬੀ ਤਰੀਕ ਦੀ, ਤੁਸੀਂ ਹੁਣ ਬਾਰਾਂ ਤਰੀਕ ਨੂੰ ਦਰਖਾਸਤ ਦੇਣ ਦੇ ਉਲਟੀ ਦੂਜੇ ਬੰਨੇ। ਵੂਮਨ ਸੈੱਲ 'ਚ ਮੈਂ ਗੱਲ ਕਰ ਲਈ ਕੋਈ ਵੀ ਤੁਸੀਂ ਦਰਖਾਸਤ ਤੇ ਬਿਆਨ ਲਿਖ ਕੇ ਉੱਥੇ ਘੱਲੋ ਡੀਐਸਪੀ ਸਾਹਿਬ ਨੂੰ। ਦੋ ਦਰਖਾਸਤਾਂ ਕਿਹੜੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ? ਮੈਂ ਕਹਿਤਾ ਜਦੋਂ ਪਹਿਲਾਂ ਉਹਨਾਂ ਦਿੱਤੀ ਧੀ ਦੇ ਇਨਕੁਆਇਰੀ ਡੀਐਸਪੀ ਕੋਲ ਚੱਲਣ ਡਈ ਆ, ਉਹ ਆਣ ਕੇ ਮੁੰਡਾ ਦਰਖਾਸਤ ਦੇਣ ਡਿਆ ਮੇਰਾ ਮੁੰਡਾ ਲੈ ਗਿਆ, ਉਹ ਸੱਦੋ ਸਾਡੇ ਸਾਹਮਣੇ, ਅਸੀਂ ਤਾਂ ਉਹਨੇ ਮੁੰਡਾ ਕਿੱਦਾਂ ਲੈਣਾ, ਕਿੱਦਾਂ ਪੈਸੇ ਧੀ ਦਾ, ਧੀ ਦੇ ਗਾਂਹ ਨੂੰ ਕਿਤੇ ਵਿਆਹ ਨਹੀਂ ਕਰਾਉਣਾ।
ਵਾਹਿਗੁਰੂ ਵਾਹਿਗੁਰੂ। ਨਹੀਂ।
ਅਵਲ ਤੇ ਹੀ ਜਿਹੜੇ ਧੀ ਆ ਉਹ ਦੋ ਸਿਰ ਜੋੜਦੇ ਹੁੰਦੇ, ਤੋੜਦੇ ਨਹੀਂ ਹੁੰਦੇ। ਅੱਜ ਚਾਹੀਏ ਧੀ ਨੂੰ ਘਰ 'ਚ ਵਸਾ ਸਕਦੀਆਂ ਜਥੇਬੰਦੀਆਂ, ਅੱਜ ਹੀ ਛੱਡ ਸਕਦੀਆਂ, ਪਰ ਬੇਨਤੀ ਹੈ ਵੀ ਕੱਲ੍ਹ ਨੂੰ ਫੇਰ ਉੱਥੇ ਨਰਕ ਵਾਲਾ ਜਿਹੜਾ ਹਾਲ ਹੋਣਾ ਧੀ ਦਾ। ਬਹੁਤੀ ਗੱਲ ਅਜੇ ਇਹ ਪਰਿਵਾਰ ਦੀ ਨਹੀਂ ਖੋਲ੍ਹਣੀ। ਮੈਂ ਇੱਕੋ ਬੇਨਤੀ ਕਰੂੰਗਾ, ਤਿੰਨ ਤਰੀਕ ਨੂੰ ਧੀ ਨੂੰ ਇਨਸਾਫ ਦਵਾਇਆ ਜਾਊਗਾ, ਨਹੀਂ ਤਾਂ ਔਨ the spot ਪਰਚਾ ਠੋਕ ਕੇ ਕਰਾਇਆ ਜਾਊਗਾ। ਪ੍ਰੈਸ ਅਸੀਂ ਅੱਜ ਵੀ ਸੱਦ ਲਈ ਸੀ ਬਟਾਲੇ, ਮੁੜ ਕੇ ਡੀਐਸਪੀ ਸਾਹਿਬ ਦੇ ਕਹਿਣ ਤੇ ਅਸੀਂ ਕੋਈ ਬਿਆਨ ਨਹੀਂ ਦਿੱਤਾ, ਪ੍ਰੈਸ 'ਚ ਖਬਰ ਨਹੀਂ ਦਿੱਤੀ, ਉੱਥੇ ਧੀ ਦੇ ਮਾਂ ਪਿਓ ਨੇ ਬਿਆਨ ਨਹੀਂ ਕਰਾਏ। ਤਿੰਨ ਤਰੀਕ ਨੂੰ ਧੀ ਦੇ ਨਾਲ ਜਥੇਬੰਦੀਆਂ ਖੜੀਆਂ, ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਜਥੇਬੰਦੀ ਠੀਕਰੀਵਾਲ ਅੰਮ੍ਰਿਤਪਾਲ ਜੀ ਮਹਿਰੋਂ, ਉਹਨਾਂ ਨਾਲ ਵੀ ਅੱਜ ਸਾਡੀ ਥੋੜ੍ਹੀ ਜਿਹੀ ਫੋਨ ਤੇ ਗੱਲ ਹੋਈ ਸੀ, ਉਹਨਾਂ ਨਾਲ ਵੀ ਜਲਦੀ ਸੰਪਰਕ ਕਰਕੇ ਹੋਰ ਜਥੇਬੰਦੀਆਂ ਤਰਨਾ ਦਲ ਤੋਂ ਬਾਬਾ ਬੰਦਪ੍ਰੀਤ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਸੋਢੀ, ਬਾਬੇ ਬਕਾਲੇ ਤੋਂ ਬਾਬਾ ਜੀ ਤੇ ਬਾਬਾ ਦਇਆ ਸਿੰਘ ਜੀ, ਬਾਬਾ ਰਣਜੀਤ ਸਿੰਘ ਜੀ ਘੋੜਸਵਾਰ ਸਨਵੇਂ ਕੋੜੀ ਤੇ ਦ- ਬੁੱਢਾ ਦਲ ਤੋਂ ਬਾਬਾ ਜੀ ਜਿਹੜੇ ਜਥੇਬੰਦੀਆਂ ਦੇ ਮੋਹਰੀ ਨੇ, ਉਹਨਾਂ ਨਾਲ ਵੀ ਬਿਆਨ ਤੇ ਕਰਕੇ ਬੇਨਤੀ। ਤੇ ਜਿਹੜੇ ਸਾਡੇ ਵੀਰ ਸਤਨਾਮ ਸਿੰਘ ਜੀ ਉਮਰਪੁਰੇ ਤੋਂ, ਹੋਰ ਵੀ ਸਾਡੇ ਵੀਰ ਮਜਬੀ ਸਿੰਘ ਜਿਹੜੇ ਦਲੇਰ ਸਿੱਖ ਨੇ, ਉਹਨਾਂ ਨਾਲ ਵੀ ਸਾਰੇ ਜਿਹੜੇ ਜਥੇ ਦਲ ਦੇ ਉਹਨਾਂ ਨਾਲ ਗੱਲ ਹੋ ਚੁੱਕੀ ਆ। ਅੱਜ ਜਿਹੜਾ ਇਹ ਕੰਮ ਕਰਨ ਚੱਲੇ ਸੀ ਡੀਐਸਪੀ ਸਾਹਿਬ ਦੇ ਕਹਿਣ ਤੇ ਰੁਕ ਗਿਆ।
ਤਿੰਨ ਤਰੀਕ ਨੂੰ ਧੀ ਦਾ ਇਨਸਾਫ ਨੂੰ ਨਹੀਂ ਮਿਲਦਾ, ਕੋਈ ਬੱਚਾ ਨਹੀਂ ਦੇਣਾ। ਬੱਚੇ ਅਸੀਂ ਧੀ ਦੇ ਜਿਹੜੇ ਸਾਂਭ ਲਵਾਂਗੇ, ਕੋਈ ਗੱਲ ਨਹੀਂ, ਐਨਜੀਓ ਨੂੰ ਕਹਿ ਦਾਂਗੇ, ਕਿਤੋਂ ਵੀ ਬੱਚਿਆਂ ਦੀ ਸਪਾਂਸਰ ਕਰਵਾ ਦਾਂਗੇ, ਬੜੇ ਵੀਰ ਸਾਡੇ ਨਾਲ ਜੁੜੇ ਆ। ਪਰ ਪਰਚਾ ਠੋਕ ਕੇ ਕਰਾਵਾਂਗੇ ਤੇ ਦੱਸਾਂਗੇ ਕਿ ਆਹ ਧੀ ਕੁੱਖ 'ਚ ਆਹ, ਉਨੱਤੀ ਸਾਲ ਧੀ ਦੀ ਅਜੇ ਉਮਰ ਹੈ, ਤੁਸੀਂ ਕੁੱਟਮਾਰ ਕਰਦੇ ਹੋ, ਕਿੱਦਾਂ ਦੀ ਉਹਨੂੰ ਲਫ਼ਜ਼ ਬੋਲਦੇ ਹੋ। ਬਾਕੀ ਤੁਹਾਡੇ ਘਰ ਚੌਂਕੀ ਵੀ ਲੱਗਦੀ ਆ, ਸਾਨੂੰ ਪਤਾ ਲੱਗਿਆ ਸੋਮਵਾਰ ਦੇ ਸੋਮਵਾਰ, ਉਹ ਵੀ ਜਥੇਬੰਦੀਆਂ ਨੂੰ ਲੈ ਕੇ ਜਲਦੀ ਹੀ ਸਤਿਕਾਰ ਕਮੇਟੀ ਦੇ ਵੀਰਾਂ ਨਾਲ ਕਰਕੇ ਗੱਲਬਾਤ, ਉਧਰੋਂ ਭਾਈ ਪਰਵਾਨਾ ਜੀ ਨਾਲ ਕਰਕੇ ਗੱਲਬਾਤ, ਬਾਬਾ ਬਖਸ਼ੀਸ਼ ਸਿੰਘ ਜੀ ਨਾਲ ਗੱਲਬਾਤ ਕਰਕੇ ਸਾਰਿਆਂ ਨਾਲ ਬਹੁਤ ਜਲਦੀ ਉਹ ਵੀ ਅਸੀਂ ਜਿਹੜੀ ਚੌਂਕੀ ਉਹਦਾ ਵੀ ਪਰਦਾਫਾਸ਼ ਕਰਕੇ ਪਚਾਨਵੇਂ ਧਾਰਾ ਲਵਾ ਕੇ ਤੇ ਜਿਹੜੀ ਕਾਨੂੰਨ ਦੇ ਤੇ ਸਤਿਕਾਰਯੋਗ ਸਾਡੀ ਮਹਾਰਾਜ ਦੀ ਬੇਅਦਬੀ ਹੁੰਦੀ, ਉਹਦੇ ਲਫ਼ਜ਼ ਦੇ ਹਿਸਾਬ ਨਾਲ ਪਰਚਾ ਕਰਾਵਾਂਗੇ। ਬਾਕੀ ਤਿੰਨ ਤਰੀਕ ਨੂੰ ਸਾਡੇ ਨਾਲ ਜਿਹੜਾ ਡੀਐਸਪੀ ਸਾਹਿਬ ਨੇ ਵਾਅਦਾ ਕੀਤਾ ਸੰਜੀਵ ਕੁਮਾਰ ਜੀ ਨੇ, ਅਸੀਂ ਉਹਨਾਂ ਦੀ ਵਰਦੀ ਦੀ, ਉਹਨਾਂ ਦੀ ਅ, ਅਹੁਦੇ ਦਾ ਸਤਿਕਾਰ ਕਰਦੇ ਹੋਏ ਅਸੀਂ ਉਹਨਾਂ ਦੀ ਗੱਲ ਮੰਨੀ ਹੈ। ਤਿੰਨ ਤਰੀਕ ਨੂੰ ਗਾੜੀ ਧੀ ਨੂੰ ਇਨਸਾਫ ਦਵਾਵਾਂਗੇ। ਹੋਰ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਪ੍ਰਸ਼ਾਸਨ ਨਹੀਂ ਸੁਣਦਾ, ਸਹੁਰੇ ਤੰਗ ਕਰਦੇ ਆ, ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਤੇ ਦਾਸ ਹਰਪਿੰਦਰ ਸਿੰਘ, ਮੁੱਖ ਸੇਵਾਦਾਰ, ਸਮਾਜ ਸੇਵਾ ਸੰਸਥਾ ਠੀਕਰੀਵਾਲ ਜਥੇਬੰਦੀ ਨਾਲ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਹਰ ਕੇ ਕਰ ਜਾਵੇ ਸੁ ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰ ਅਕਾਲ, ਦੇਗ ਤੇਗ ਫਤਿਹ। ਖਾਲਸਾ ਜੀ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।